ਇੱਕ ਵਾਰ ਨਾ ਇਸ ਵੀਡੀਓ ਨੂੰ ਪੂਰਾ ਲਾਸਟ ਤੱਕ ਜ਼ਰੂਰ ਦੇਖਿਓ ਤੇ ਬੜੇ ਧਿਆਨ ਨਾਲ ਗੱਲ ਨੂੰ ਸੁਣਿਓ। ਆ ਦੇਖਿਓ ਫਿਰ ਇਸ ਵੀਡੀਓ ਨੂੰ ਪੂਰਾ ਲਾਸਟ ਤੱਕ।
ਜਦੋਂ ਮੰਮੀ ਉਹਨਾਂ ਨੇ ਕਮੈਂਟ ਵੇਖੇ ਨਾ, ਡੈਡੀ ਉਹਨਾਂ ਨੇ ਵੇਖੇ, ਕਹਿੰਦੇ ਤੂੰ ਕਿਉਂ ਝੱਲਦੀ ਪਈ ਐ, ਤੂੰ ਕਿਉਂ ਸੁਣਦੀ ਪਈ ਐ, ਤੂੰ ਇੰਨੀ ਭਾਵਨਾ ਲੈ ਕੇ ਉੱਥੇ ਜਾਂਦੀ ਆਪਣੇ ਪਰਿਵਾਰ ਨਾਲ, ਆਪਣੀ ਫੈਮਿਲੀ ਨਾਲ, ਆਪਣੇ ਛੋਟੇ ਛੋਟੇ ਮੇਰੇ ਭਤੀਜੇ ਭਤੀਜੇ ਉਹਨਾਂ ਨਾਲ ਜਾਂਦੀ ਪਈ ਐ।
ਹਾਂ। ਓਏ ਹੋਏ।
ਮੇਰੇ ਭਤੀਜੇ ਮੇਰੀ ਕਮੈਂਟ ਪੜ੍ਹਦੇ ਆ, ਮੈਨੂੰ ਕਹਿੰਦੇ ਚਾਚੀ ਇਹ ਲੋਕ ਕਿਉਂ ਬੋਲਦੇ ਪਏ ਤੁਹਾਨੂੰ?
ਹੂੰ। ਓਏ ਹੋਏ ਹੋਏ।
ਹੱਦ ਆ ਯਾਰ, ਹੈ ਕਮਾਲ ਕਰਦੇ ਹੋ।
ਦੇਖਿਆ? ਹੂੰ।
ਇੱਥੋਂ ਦੀ ਗਿਆ ਵੀ ਪ੍ਰਿਆ ਸਿੰਘ ਆਪਣੇ ਗਲ ਦੇ ਗਹਿਣੇ ਲਾਹ ਕੇ, ਠੀਕ ਹੈ, ਉਹ ਵੀ ਵੇਚ ਕੇ ਨਾ, ਤੇ ਉਹ ਆਂਦੀ ਮੈਂ ਸੇਵਾ ਕਰਨੀ ਹੈ।
ਦੇਖਿਆ? ਇਹ ਕੋਈ ਕੋਈ ਕਰ ਸਕਦਾ ਹੈ।
ਸਾਡਾ ਤੇ ਹਜੇ ਘਰ ਦਾ ਰੈਂਟ ਦੇਣ ਵਾਲਾ।
ਓਏ ਹੋਏ।
ਬਿਜਲੀ ਦਾ ਬਿੱਲ ਪੰਦਰਾਂ ਹਜ਼ਾਰ ਰੁਪਏ ਕਿਰਾਇਆ ਆਇਆ। ਕਹਿੰਦੀ ਮੰਮਾ ਕੋਈ ਗੱਲ ਨਹੀਂ, ਅਸੀਂ ਦੇ ਲਾਂਗੇ
ਸਾਡਾ ਸੋਲਾਂ ਹਜ਼ਾਰ ਬਿੱਲ ਆਇਆ,
ਮੇਰਾ ਆਪਣਾ ਘਰ ਨਹੀਂ ਆ,
ਬਾਅਦ ਚ ਕਿਰਾਇਆ।
ਪੰਦਰਾਂ ਹਜ਼ਾਰ ਰੈਂਟ।
ਓ ਹੋ ਹੋ।
ਮੇਰਾ ਆਪਣਾ ਘਰ ਨਹੀਂ ਆ। ਜੇ ਅੱਜ ਮੇਰਾ ਘਰ ਹੁੰਦਾ ਨਾ, ਮੈਂ ਆਪਣਾ ਘਰ ਵੇਚ ਕੇ ਵੀ ਲਾ ਲੈਣਾ ਸੀ।
ਦੇਖਿਆ ਕੀ ਮਾੜਾ ਕਰਤਾ? ਜੇ ਕਿਸੇ ਤੇ ਮੁਸੀਬਤ ਪਈ ਆ, ਉੱਥੇ ਜਾ ਕੇ ਹੈਲਪ ਕਰਤੀ ਆ, ਤੇ ਇਹਦੇ 'ਚ ਕੀ ਮਾੜਾ ਕਰਤਾ? ਸ਼ਰਮ ਆਣੀ ਚਾਹੀਦੀ ਆ ਇਹੋ ਜਿਹੇ ਲੋਕਾਂ ਨੂੰ ਜਿਹੜੇ ਕਮੈਂਟ ਕਰ ਕਰਕੇ ਪੁੱਠੀਆਂ ਸਿੱਧੀਆਂ ਗੱਲਾਂ ਕਹਿ ਰਹੇ ਨੇ। ਆਪ ਤਾਂ ਤੁਸੀਂ ਕੁਝ ਕਰ ਨਹੀਂ ਸਕਦੇ, ਜੇ ਕੋਈ ਦੂਜਾ ਕਰ ਰਿਹਾ ਉਹਨੂੰ ਤੁਸੀਂ ਕਰਨ ਨਹੀਂ ਦੇ ਰਹੇ। ਇੱਕ ਦੂਜੇ ਦੀਆਂ ਲੱਤਾਂ ਖਿੱਚਣਾ ਨਾ ਬੰਦ ਕਰ ਦਿਓ। ਐਦਾਂ ਦਾ ਕੰਮ ਕਰਨ ਵਾਸਤੇ ਵੀ ਹਿੰਮਤ ਚਾਹੀਦੀ ਆ, ਜੋ ਕਿ ਤੁਹਾਡੇ ਕੋਲੋਂ ਨਹੀਂ ਹੈਗੀ। ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ। ਇਸ ਭੈਣ ਦੀ ਜ਼ਿਆਦਾ ਤੋਂ ਜ਼ਿਆਦਾ ਸਪੋਰਟ ਕਰੋ ਜਿਹੜੀ ਚੰਗਾ ਕੰਮ ਕਰ ਰਹੀ ਆ।